ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Manjinder cloth house, ਪਿੰਡ maiser khana ਵੀਰ ਜੀ। ਇਹ ਪਿੰਡ maiser khana ਵੀਰ ਜੀ, ਇਹ ਮੌੜ ਮੰਡੀ ਦੇ ਕੋਲੇ ਪਿੰਡ ਪੈਂਦਾ ਹੈ, ਜ਼ਿਲ੍ਹਾ ਆਪਣਾ ਬਠਿੰਡਾ ਹੈ। ਇਹ ਮੌੜ ਮੰਡੀ ਤੋਂ ਨੇੜੇ ਹੀ ਪੈਂਦਾ, 5-10 ਕਿਲੋਮੀਟਰ ਵਾਟ ਹੈ maiser khana, ਜਿੱਥੇ ਆਪਣਾ ਕੱਪੜੇ ਦਾ ਸ਼ੋਰੂਮ ਹੈ ਵੀਰ ਜੀ। ਆਪਾਂ ਵੀਰ ਜੀ ਵੀਡੀਓ ਪਾਉਣੇ 5 ਦਿਨਾਂ ਬਾਅਦ ਵੀਡੀਓ, ਤੁਸੀਂ ਸੁਣਦੇ ਹੋ, ਸਾਰੇ ਜਾਣਦੇ ਹੋ ਸਾਰਾ ਆਪਣੇ ਬਾਰੇ ਵੀ ਕੀ ਗੱਲਬਾਤ ਹੈ। ਆਪਾਂ ਵਾਰ-ਵਾਰ ਇਹੀ ਦੱਸਦੇ ਹਾਂ ਵੀਰ ਜੀ ਵੀ ਬਾਈ ਜੀ ਇੱਕ ਨੰਬਰ ਬ੍ਰਾਂਡਡ ਆਪਾਂ ਕੱਪੜਾ ਰੱਖਦੇ ਹਾਂ, ਇੱਕ ਨੰਬਰ ਵਧੀਆ ਲੈਸ ਆਪਾਂ ਰੇਟ ਲਾਉਣੇ ਅਗਲੇ ਨੂੰ। ਉਹ ਕੰਮ ਨਹੀਂ ਹੈਗਾ ਵੱਢੋਂ ਟੁੱਕੀ ਵਾਲਾ ਕੰਮ ਕੋਈ ਨਹੀਂ, ਆਪਣਾ ਸਾਫ ਸੁਥਰਾ ਕੰਮ ਹੈ ਵੀਰ ਜੀ। 5-10 ਰੁਪਏ ਦੇ ਕੰਮ ਕਰਦੇ ਆ, ਆਪ ਕੰਮ ਕਰਦੇ ਆ, ਕੋਈ ਆਪਣਾ ਮੁਲਾਜ਼ਮ ਨਹੀਂ, ਕੋਈ ਕਿਰਾਇਆ ਨਹੀਂ, ਕੋਈ ਫਰਾਇਆ ਨਹੀਂ, ਕੁਛ ਨਹੀਂ, ਆਪਣਾ ਸਾਰਾ ਕੁਝ ਆਪੇ ਕਰਦੇ ਆ ਤੇ ਤਾਂ ਹੀ ਆਪਾਂ ਵੀਰ ਜੀ ਪੜਤਾ ਲਵਾਉਣੇ ਆ। ਆਪਣੇ ਕੋਲੋਂ ਗੁਰੂ ਦੀ ਕਿਰਪਾ ਹੈ ਵੀਰ ਜੀ, ਬਹੁਤ ਦੂਰੋਂ ਦੂਰੋਂ ਗਾਹਕ ਆਉਂਦੇ ਆ ਵਿਚਾਰੇ, ਇਹੀ ਗੱਲ ਕਹਿੰਦੇ ਆ ਵੀ ਜਿਹੜੀਆਂ ਅਸੀਂ ਵੀਡੀਓ ਹੋਰ ਦੇਖਦੇ ਆ ਉਹ ਸੱਚ ਨਹੀਂ ਹੁੰਦਾ। ਪਰ ਵੀਰ ਜੀ ਮੈਂ ਇਹ ਵਿਸ਼ਵਾਸ ਤੁਹਾਨੂੰ ਦਿਵਾਉਣਾ ਹੈ ਵੀ ਜਿਹੜੀ ਤੁਹਾਨੂੰ ਮੈਂ ਵੀਡੀਓ 'ਚ ਦਿਖਾਊਂਗਾ ਉਹ ਤੁਹਾਨੂੰ ਮਾਲ ਮਿਲੂਗਾ ਹਰ ਹੀਲੇ ਵੀਰ ਜੀ, ਉਹੀ ਰੇਟ ਮਿਲੂ, ਉਹੀ ਮਾਲ ਮਿਲੂ। ਆਪਾਂ ਝੂਠ ਨਹੀਂ ਵੀਰ ਜੀ ਮਾਰਨਾ, ਗੁਰੂ ਦਾ ਬਾਣਾ ਪਾਇਆ ਹੋਇਆ, ਆਪਾਂ ਝੂਠ ਨਹੀਂ ਮਾਰਦੇ। ਜਿਹੜਾ ਰੇਟ ਤੁਹਾਨੂੰ ਬੋਲਾਂਗੇ ਦੁਕਾਨਦਾਰ ਨੂੰ ਉਦੋਂ ਲੈਸ ਕਰਕੇ ਲਾਵਾਂਗੇ। ਉਹ ਵੀਰ ਜੀ ਆਪਾਂ ਇੱਕ ਤਾਂ ਤੁਹਾਨੂੰ ਅੱਜ ਦਿਖਾਉਣੇ ਆ ਇੱਕ ਦੁਪੱਟੇ। ਦੁਪੱਟਿਆਂ ਦੇ ਆਪਣੇ ਕੋਲ ਬਹੁਤ ਸੋਹਣੇ design ਆਏ ਆ ਤੇ ਇੱਕ ਤੁਹਾਨੂੰ ਦਿਖਾਵਾਂਗੇ ਵੀਰ ਜੀ, ਅੱਜ ਕੱਲ ਜਿਹਦਾ ਜ਼ੋਰ ਹੈ ਕੈਮਰਿਕ ਦਾ ਜ਼ੋਰ ਹੈ। ਹੁਣ ਕਾਟਨ ਮੰਗਦਾ ਹਰ ਇੱਕ ਬੰਦਾ, ਕਾਟਨ, ਕਾਟਨ, ਕਾਟਨ। ਕਿਉਂ? ਗਰਮੀ ਦਾ ਸੀਜ਼ਨ ਸ਼ੁਰੂ ਹੋ ਗਿਆ ਵੀਰ ਜੀ, ਕਾਟਨ ਚਾਹੀਦੀ ਹਰ ਇੱਕ ਬੰਦੇ ਨੂੰ। ਆਪਾਂ ਤੁਹਾਨੂੰ ਵੀਰ ਜੀ ਸ਼ੰਕਰ ਤੇ ਅਮਨਦੀਪ ਵਰਗੇ ਦੇ ਵਧੀਆ ਬ੍ਰਾਂਡਡ, ਏਕੇ ਟੈਕਸ ਵਰਗੇ ਦੇ ਤੁਹਾਨੂੰ ਦਿਖਾਵਾਂਗੇ ਦੁਪੱਟੇ ਤੇ ਕੈਮਰਿਕ। ਤੇ ਕੋਈ ਨਹੀਂ ਵੀਰੇ, ਕੁਝ ਮਾਲ ਆਪਣਾ ਕੱਲ ਨੂੰ ਆਊਗਾ, ਉਹ ਤੁਹਾਨੂੰ ਵੀਡੀਓ ਕੱਲ ਨੂੰ ਪਾਵਾਂਗੇ। 5-10 ਮਿੰਟ ਤੁਹਾਡੇ ਲਵਾਂਗੇ ਵੀਰ ਜੀ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ ਤੇ ਇੱਕ ਸਬਸਕ੍ਰਾਈਬਰ ਤੇ ਸ਼ੇਅਰ ਵੀਰ ਬਣ ਕੇ ਜਰੂਰ ਕਰਿਆ ਕਰੋ ਯਾਰ। ਤੁਹਾਨੂੰ ਇੰਨੀ ਮਿਹਨਤ ਕਰਦੇ ਆ ਤੇ ਤੁਹਾਡਾ ਵੀ ਹੱਕ ਬਣਦਾ ਹੈ, ਹੱਥ ਹੀ ਦੱਬਣਾ, ਦੱਬ ਦਿਆ ਕਰੋ ਵੀਰ ਬਣ ਕੇ, ਸਬਸਕ੍ਰਾਈਬ ਤਾਂ ਜਰੂਰ ਕਰੋ। ਆਓ ਵੀਰ ਜੀ ਆਪਾਂ ਦਿਖਾਉਣੇ ਆ, ਪਹਿਲਾਂ ਆਪਾਂ ਤੁਹਾਨੂੰ ਦਿਖਾਉਣਾ ਵੀਰ ਜੀ ਦੁਪੱਟੇ ਆਪਣੇ। ਵੀਰ ਜੀ ਇੱਕ ਇਹ ਮੈਂ ਬੇਨਤੀ ਹੋਰ ਕਰਦਾ ਇੱਕ ਵੀਰ ਜੀ, ਵੀਡੀਓ ਨੂੰ ਪੂਰੀ ਗੌਰ ਨਾਲ ਸੁਣਿਆ ਕਰੋ ਵੀਰ ਬਣ ਕੇ। ਗੌਰ ਦਾ ਮਤਲਬ ਕੀ ਹੁੰਦਾ ਹੈ? ਗੌਰ ਨਾਲ ਸੁਣਨ ਦਾ ਮਤਲਬ ਤਾਂ ਵੀਰ ਜੀ ਇਹ ਹੁੰਦਾ ਹੈ, ਤੁਸੀਂ ਇੱਕ ਤਾਂ ਰੇਟ ਦੇਖਿਆ ਕਰੋ ਵੀ ਸਾਨੂੰ ਕੀ ਰੇਟ ਲਾਉਂਦਾ ਬਾਈ ਇਹ। ਇੱਕ ਤੁਸੀਂ ਵੀਰ ਜੀ ਕੁਆਲਿਟੀ ਦੇਖਿਆ ਕਰੋ, ਆਪ ਨੂੰ ਕੁਆਲਿਟੀ ਕੀ ਦਿਖਾਉਂਦਾ ਹੈ। ਤੁਸੀਂ ਵੀਡੀਓਆਂ ਬਹੁਤ ਦੇਖਦੇ ਹੋਵੋਗੇ, ਕਿਉਂ ਅੱਜ ਕੱਲ ਡਿਜੀਟਲ ਜ਼ਮਾਨਾ ਹੈ ਵੀਰੇ, YouTube ਦਾ ਜ਼ਮਾਨਾ, ਹਰ ਇੱਕ ਬੰਦਾ ਵੀਡੀਓ ਪਾਉਂਦਾ ਹੈ। ਪਰ ਤੁਸੀਂ ਗੌਰ ਨਾਲ ਚੀਜ਼ ਸੁਣਿਆ ਕਰੋ ਵੀ ਤੁਹਾਨੂੰ ਇਹ ਰੇਟ ਕੀ ਲਾਉਂਦਾ, ਕੁਆਲਿਟੀ ਕੀ ਦਿਖਾਉਂਦਾ ਹੈ, ਕੀ ਗੱਲਬਾਤ ਹੈ। ਵੀਰ ਜੀ ਗੌਰ ਨਾਲ ਸੁਣਿਓ ਸਾਰੀ ਵੀਡੀਓ ਤੇ ਸਬਸਕ੍ਰਾਈਬਰ ਤੇ ਸ਼ੇਅਰ ਬਾਈ ਬਣ ਕੇ ਜਰੂਰ ਕਰਿਓ। ਇਹ ਮੈਂ ਜੀ ਇੰਨੀ ਕੁ ਬੇਨਤੀ ਸੁਣਿਓ। ਆਹ ਦੇਖੋ ਵੀਰ, ਦੁਪੱਟਾ ਦੇਖੋ, ਦੁਪੱਟਾ ਹੈ ਵੀਰ ਜੀ 2.5 ਮੀਟਰ ਦਾ। ਦੁਪੱਟਾ ਕਹਿੰਦਾ ਵੀਰ ਜੀ ਜਮਾਂ ਪੂਰਾ ਟੌਪ ਦਾ ਦੁਪੱਟਾ ਬਾਈ ਜੀ, ਇੱਕ ਨੰਬਰ ਮਲਮਲ ਦਾ ਦੁਪੱਟਾ, ਪੋਲਾ ਰੂੰ ਵਰਗਾ ਹੈ। ਤੇ ਕੁਆਲਿਟੀ ਚੈੱਕ ਕਰੋ ਬਾਈ ਜੀ, ਕਿੰਨੀ ਸੋਹਣੀ ਕੁਆਲਿਟੀ ਹੈ। ਦੇਖੋ ਚੈੱਕ ਕਰੋ, 2.5 ਮੀਟਰ ਦਾ ਦੁਪੱਟਾ ਹੈ ਵੀਰ ਜੀ ਇਹ, ਚੈੱਕ ਕਰੋ ਕਿੰਨਾ ਸੋਹਣਾ ਦੁਪੱਟਾ ਹੈ। ਤੇ ਆਹ ਦੇਖੋ ਵੀਰ ਜੀ, ਊਂ ਬਾਈ ਜੀ, ਇਹਦਾ ਰੇਟ 200 ਰੁਪਏ ਵੇਚਦੇ ਆ ਬਾਈ ਜੀ ਦੁਕਾਨਦਾਰ। ਇਹਦਾ ਰੇਟ 200 ਰੁਪਏ ਵੇਚਦੇ ਆ, ਆਪਾਂ ਇਹਦਾ ਰੇਟ 180 ਰੁਪਏ ਰੱਖਿਆ ਹੋਇਆ ਵੀਰ ਜੀ। ਤੇ ਦੁਕਾਨਦਾਰ ਮੇਰੇ ਵੀਰ ਭਰਾਵਾਂ ਨੂੰ ਲਾਉਣੇ ਆ ਲੈਸ। ਕੁਆਲਿਟੀ ਚੈੱਕ ਕਰ ਲਓ ਵੀਰ ਜੀ, ਆਹ ਦੇਖੋ ਕੁਆਲਿਟੀ ਦੇਖੋ, ਕਿੰਨੀ ਸੋਹਣੀ ਕੁਆਲਿਟੀ ਹੈ। ਪੋਲਾ ਬਾਈ ਜੀ ਰੂੰ ਵਰਗਾ ਜਮਾ, ਇਹ ਐ ਇੱਕ ਮੁੱਠੀ 'ਚ ਇਕੱਠਾ ਹੋ ਜਾਂਦਾ ਵੀਰ ਜੀ, ਮੁੱਠੀ 'ਚ। ਇਹ 2.5 ਮੀਟਰ ਦਾ ਦੁਪੱਟਾ ਫੁੱਲ ਵਰਗਾ ਪੋਲਾ ਬਾਈ ਜੀ। ਇਹਨੂੰ ਜ਼ਰੂਰ ਤੁਸੀਂ ਗੌਰ ਨਾਲ ਦੇਖਿਆ ਕਰੋ ਵੀ ਕੀ ਗੱਲਬਾਤ ਹੈ। ਇਹਦੇ ਵਿੱਚ ਬਾਈ ਜੀ ਰੰਗ ਦੇਖ ਲਓ, ਸਾਰੇ ਰੰਗ ਆਹ ਦੇਖ ਲਓ, ਜਿਵੇਂ ਆਹ ਚੀਜ਼ ਹੈ ਕੁਆਲਿਟੀਆਂ। ਤੇ ਇਹ ਵੀ ਆਹ ਤੁਹਾਨੂੰ ਰੰਗ ਦਿਖਾਉਣੇ ਵੀਰੇ ਦਾ। ਇੱਕ ਵੀਰ ਜੀ ਆਹ ਗੁੱਤ ਜੀ ਬਣ ਜਾਂਦੀ ਹੈ, ਗੁੱਤ ਜੀ ਨਾਲ ਨਾ ਵਲ ਜੇ ਸੋਹਣੇ ਨਹੀਂ ਲੱਗਦੇ, ਤਾਂ ਇਹ ਜਦੋਂ ਧੋਤੀ ਨਾ ਇਹ, ਇਹਦਾ ਪੋਲੀ ਰੂੰ ਵਰਗੀ ਬਣ ਜਾਂਦੀ ਹੈ ਵੀਰ ਜੀ। ਦੇਖੋ, ਚੈੱਕ ਕਰੋ, design ਚੈੱਕ ਕਰੋ ਇਹਦੇ, ਕਿੱਡੇ ਕਿੱਡੇ ਫੁੱਲ ਸੋਹਣੇ ਆ ਤੇ ਕਿੱਡਾ ਡਬਲ ਦੁਪੱਟਾ ਹੈ, ਰੂੰ ਵਰਗਾ ਪੋਲਾ ਦੁਪੱਟਾ ਹੈ ਵੀਰ ਜੀ ਇਹਦਾ। ਆਹ ਚੈੱਕ ਕਰ ਲਓ। ਆਹ ਦੇਖੋ ਵੀਰ ਜੀ, ਰੰਗ ਦੇਖੋ, ਬਹੁਤ ਸੋਹਣੇ ਰੰਗ ਹੈ ਵੀਰ ਜੀ। ਦੇਖੋ, ਆਹ ਤੁਹਾਨੂੰ ਇੱਕ ਖੋਲ੍ਹ ਕੇ ਹੋਰ ਦਿਖਾਉਣੇ ਆ, ਚੈੱਕ ਕਰੋ ਬਾਈ ਜੀ। ਬਾਈ ਜੀ, ਦੁਪੱਟੇ ਨਹੀਂ ਇਹੋ ਜਿਹੇ ਮਿਲ ਸਕਦੇ, ਪੂਰੀ ਵਧੀਆ ਫੁੱਲ ਦੁਪੱਟੇ ਆ ਜਮਾ। ਜਿਹੜਾ ਕੇਰਾਂ ਲੈ ਗਿਆ ਵੀਰ ਜੀ, ਯਾਦ ਕਰਦਾ ਦੁਪੱਟੇ ਨੂੰ ਵੀ ਹਾਂ ਦੁਪੱਟਾ ਸੀਗਾ। ਆਹ ਦੇਖੋ, ਇੱਕ ਵਾਰੀ ਤੁਸੀਂ ਆ ਕੇ ਜ਼ਰੂਰ ਦੇਖੋ, ਤੁਹਾਨੂੰ ਫੇਰ ਪਤਾ ਲੱਗੂ ਵੀਰ ਜੀ। ਵੀਡੀਓ ਤੇ ਗੱਲ ਨਹੀਂ ਬਣਦੀ, ਆ ਕੇ ਦੇਖੋ ਕੀ ਗੱਲਬਾਤ ਹੈ। ਤੇ ਵੀਰ ਜੀ, ਦੂਜਾ ਦੁਪੱਟਾ ਆਪਾਂ ਦਿਖਾਉਣੇ ਆ ਤੁਹਾਨੂੰ। ਆਹ ਚੀਜ਼, ਆਹ ਵੈਰਾਈਟੀ ਦੇਖੋ ਬਾਈ ਜੀ। ਇਹ ਤੇ ਵੀਰ ਜੀ ਹੋਰ ਪ੍ਰਿੰਟ ਹੈ। ਤੁਹਾਨੂੰ ਬਹੁਤ ਦੁਪੱਟੇ ਦਿਖਾਵਾਂਗੇ। ਸਾਰੀ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਫਿਰ ਪਤਾ ਲੱਗ ਜਾਂਦਾ। ਦੇਖੋ ਵੀਰ, ਦੁਪੱਟਾ ਦੇਖੋ, ਸਾਈਜ਼ ਦੇਖੋ ਬਾਈ ਜੀ, ਫੁੱਲ ਸਾਈਜ਼ ਹੈ ਦੁਪੱਟੇ ਦਾ ਜਮਾ। ਦੇਖ, ਚੈੱਕ ਕਰੋ ਬਾਈ ਜੀ, ਦੇਖੋ ਉੱਤੇ ਜਾਨਵਰਾਂ ਦੀਆਂ ਫੋਟੋਆਂ ਜਿਹੀਆਂ ਲਾਈਆਂ ਵੀਰੇ, ਕੋਈ ਕਿਸੇ 'ਚ ਕਿਵੇਂ ਹੁੰਦਾ, ਕਿਸੇ 'ਚ ਕਿਵੇਂ ਹੁੰਦਾ ਵੀਰ ਜੀ। ਬਾਈ ਜੀ, 200 ਰੁਪਿਆ ਬੋਲਦੇ ਆ ਆਮ ਦੁਕਾਨਦਾਰ, ਤੁਸੀਂ ਪੁੱਛ ਕੇ ਦੇਖ ਲਿਓ, ਵੀਡੀਓ ਦੇਖ ਲਿਓ। ਆਪਣਾ ਰੇਟ 180 ਰੁਪਏ ਰੇਟ ਹੈ ਦੁਪੱਟੇ ਦਾ। ਜਿਹੜਾ ਦੁਕਾਨਦਾਰ ਮੇਰਾ ਵੀਰ ਭਰਾ ਆਊ ਮੇਰੇ ਕੋਲੇ, ਉਹਨੂੰ ਲੈਸ ਲਾਊਂਗਾ। ਆਹ ਦੂਸਰੀ ਵੈਰਾਈਟੀ ਦੇਖੋ ਬਾਈ ਜੀ, ਆਹ ਦੇਖੋ ਦੁਪੱਟੇ ਕਾਹਦੇ ਆ ਬਾਈ ਜੀ, ਜਮਾ ਰਿਕਾਰਡ ਤੋੜ ਦੁਪੱਟੇ ਆ, ਬਹੁਤ ਸੋਹਣੇ ਦੁਪੱਟੇ ਆ। ਆਮ ਤੁਸੀਂ ਵੀਡੀਓ ਜਿਹਨੂੰ 200 ਰੁਪਏ ਸੁਣਦੇ ਹੋ ਵੀ 200 ਰੁਪਏ ਲਾਉਂਦੇ ਆ ਵੀਰ ਜੀ, ਆਪਾਂ ਛਿੱਲ ਨਹੀਂ ਪੱਟਦੇ, ਆਪਾਂ ਤਾਂ 5-7 ਰੁਪਏ ਦੇ ਕੰਮ ਹੈ ਕੁੱਲ। ਚੈੱਕ ਕਰੋ ਬਾਈ ਜੀ, ਦੁਪੱਟਾ ਦੇਖੋ, ਸਾਈਜ਼ ਦੇਖੋ ਬਾਈ ਜੀ ਦੁਪੱਟੇ ਦਾ, ਕਿੱਡਾ ਸੋਹਣਾ ਸਾਈਜ਼ ਹੈ। ਬਾਈ ਜੀ, ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਿਆ ਕਰੋ ਵੀਰ ਬਣ ਕੇ, ਸਬਸਕ੍ਰਾਈਬ ਤੇ ਸ਼ੇਅਰ ਤਾਂ ਬਾਰ-ਬਾਰ ਤੁਹਾਡੇ ਯਾਦ ਕਰਾਉਣਾ ਵੀਰ ਜੀ, ਕਈ ਵਾਰੀ ਮੈਂ ਭੁੱਲ ਨਾ ਜਾਓ ਤੁਸੀਂ, ਇਹਨੂੰ ਸ਼ੇਅਰ ਤਾਂ ਵੀਰ ਬਣ ਕੇ ਜ਼ਰੂਰ ਕਰਿਆ ਕਰੋ। ਇਹ ਆਹ ਦੇਖੋ ਵੀਰ ਜੀ ਦੁਪੱਟੇ ਖੋਲ੍ਹ ਕੇ ਦਿਖਾਉਣੇ ਤੁਹਾਨੂੰ। ਦੁਪੱਟਾ ਦੇਖੋ ਬਾਈ ਜੀ, ਦੁਪੱਟੇ ਡਿਜ਼ਾਈਨ ਬਾਈ ਜੀ ਬਾਹਲੇ ਆ, ਪਰ ਟਾਈਮ ਬਹੁਤ ਲੱਗ ਜਾਂਦਾ ਤੇ ਤਾਂ ਨਹੀਂ ਬਾਹਲੇ ਦਿਖਾ ਸਕਦੇ। ਤੁਸੀਂ ਆ ਕੇ ਵਿਜ਼ਿਟ ਕਰੋ, ਕੋਈ ਗੱਲ ਨਹੀਂ। ਇਹ ਸਾਈਜ਼ ਦੇਖੋ ਬਾਈ ਜੀ, ਦੇਖੋ ਸਾਈਜ਼ ਕਿੰਨਾ ਸੋਹਣਾ ਹੈ। ਆਹ ਦੇਖੋ ਲੈਸ ਲੱਗੀ ਹੈ ਵੀਰ ਜੀ, ਆਹ ਦੇਖੋ ਇੱਥੇ ਚਾਰ ਚੁਫੇਰੇ ਲੈਸ ਜੀ ਲਾਉਂਦੇ ਆ, ਕੋਈ ਕਿਵੇਂ ਬਣਾਉਂਦੇ, ਕੋਈ ਕਿਵੇਂ ਬਣਾਉਂਦੇ। ਆਹ ਦੇਖੋ ਵੀਰ ਜੀ, ਰੰਗ ਦੇਖੋ ਇਹਨਾਂ ਦੇ, ਆਹ ਦੇਖੋ ਰੰਗ ਚੈੱਕ ਕਰੋ ਬਾਈ ਜੀ, ਰੰਗ ਚੈੱਕ ਕਰੋ।
ਆਹ ਦੇਖੋ ਵੀਰ ਜੀ, ਹੋਰ ਦੁਪੱਟਾ ਦਿਖਾਉਣਾ ਇੱਕ ਤੁਹਾਨੂੰ ਬਾਈ ਜੀ। ਬਾਹਲੇ ਸੋਹਣੇ ਦੁਪੱਟੇ ਆ ਕੇਰਾਂ ਇੱਕ ਵਾਰੀ ਜ਼ਰੂਰ ਤੁਸੀਂ ਪਤਾ ਕਰਕੇ ਦੇਖੋ ਵੀ ਕੀ ਗੱਲਬਾਤ ਹੈ। ਇਹ ਚੈੱਕ ਕਰੋ ਬਾਈ ਜੀ, ਦੁਪੱਟਾ ਚੈੱਕ ਕਰੋ। ਇਹ ਦੇਖੋ ਬਾਈ ਜੀ। ਬਾਈ ਜੀ, ਆਪਾਂ ਲੁੱਟ ਨਹੀਂ ਹੋਣ ਦੀ ਗੱਲ ਇਹ ਆ, ਬਸ ਆਪਾਂ ਨੂੰ ਘੱਟ ਬਣ ਜਾਣੇ, ਕੋਈ ਸਾਨੂੰ ਸੰਤਾ ਨਹੀਂ ਇਸ ਗੱਲ ਤੇ। ਸਾਨੂੰ ਵੀਰ ਜੀ ਕੋਈ ਖਰਚਾ ਨਹੀਂ ਦੁਕਾਨ ਤੇ, ਜਮਾ ਆਪ ਦੇ ਆਪ ਕੰਮ ਕਰਦੇ ਆ ਜੀ। ਕੋਈ ਸਾਨੂੰ ਬਿੱਲ ਨਹੀਂ, ਕੋਈ ਸਾਨੂੰ ਇਹਦਾ ਕਿਰਾਇਆ ਨਹੀਂ, ਕੋਈ ਸਾਨੂੰ ਇਹ ਤੇ ਮੁਲਾਜ਼ਮ ਨਹੀਂ, ਅਸੀਂ ਕੁਝ ਨਹੀਂ ਰੱਖਿਆ ਬਾਈ ਜੀ। ਜਿੰਨੇ ਬਣਦੇ ਆਪਦੇ ਕੋਲੇ ਹੀ ਆ ਬਾਈ ਜੀ, ਤਾਂਹੀਓ ਲੈਸ ਲਾਉਣੇ ਆ ਵੀਰ ਜੀ, ਹੋਰ ਆਪਾਂ ਊਂ ਨਹੀਂ ਲੈਸ ਲਾਉਂਦੇ। ਆਏ ਰੇਟ ਵਾਂਗੂ ਵੇਚੀ ਜਾਂਦੇ ਆ ਬਾਈ ਜੀ। ਆਪਾਂ 5-7 ਰੁਪਈਆਂ ਦੇ ਕੰਮ ਕਰਦੇ ਆ ਕੁੱਲ। ਆਪਾਂ ਤੁਹਾਨੂੰ ਇਹ ਕਹਿੰਦੇ ਵੀਰ ਜੀ, ਮੇਰੀ ਕੁਆਲਿਟੀ ਚੈੱਕ ਕਰ ਲਓ, ਮੇਰਾ ਰੇਟ ਚੈੱਕ ਕਰ ਲਓ, ਜਿੱਥੋਂ ਮਰਜ਼ੀ ਲੈ ਲਿਓ। ਪਰ ਇਹ ਤੁਹਾਨੂੰ ਮੈਂ ਦੱਸ ਦੇਣਾ, ਮੇਰਾ ਰੇਟ ਵੀ ਚੈੱਕ ਕਰੋ, ਮੇਰੀ ਕੁਆਲਿਟੀ ਚੈੱਕ ਕਰੋ। ਜੇ ਤੁਹਾਨੂੰ ਕੋਈ 180 ਤੋਂ ਘੱਟ ਲਾਉਂਦਾ ਬਾਈ ਜੀ, ਲੈ ਲਿਓ, ਕੋਈ ਗੱਲ ਨਹੀਂ। ਪਰ ਆਪਾਂ ਇਹ ਗੱਲ ਕਹਿੰਦੇ ਆ ਵੀ ਆਪਾਂ ਵੱਧ ਨਹੀਂ ਵੀਰ ਜੀ ਲੈਂਦੇ, 180 ਰੁਪਏ ਰੇਟ ਲੈਂਦੇ ਆ, ਊਂ 200 ਰੁਪਏ ਲਈ ਜਾਂਦੇ, ਆਪਾਂ 200 ਨਹੀਂ ਲੈਂਦੇ। ਆਪਾਂ ਲੈਸ ਲਾਉਣੇ ਆ ਵੀਰ ਜੀ, ਦੁਕਾਨਦਾਰ ਨੂੰ ਹੋਰ ਲੈਸ ਲਾਉਣੇ ਆ। ਆਹ ਕਰੋ ਚੈੱਕ ਵੀਰ ਜੀ, ਹੋਰ ਦਿਖਾਉਣੇ ਦੁਪੱਟੇ। ਕਰੋ ਚੈੱਕ ਵੀਰ ਜੀ, ਆਹ ਦੇਖੋ ਦੁਪੱਟਾ। ਕਰੋ ਚੈੱਕ ਬਾਈ ਜੀ। ਦੇਖੋ ਸਾਈਜ਼ ਦੇਖੋ ਬਾਈ ਜੀ ਦੁਪੱਟੇ ਦਾ, ਦੇਖੋ 2.5-2.5 ਮੀਟਰ ਦੇ ਦੁਪੱਟੇ ਆ ਬਾਈ ਜੀ, ਪੂਰਾ ਸਿਰੇ ਦਾ ਡਿਜ਼ਾਈਨ ਹੈ ਬਾਈ ਜੀ। ਬਾਈ ਜੀ, ਕਿਉਂਕਿ ਰੋਜ਼ ਤਾਂ ਵੀਡੀਓ ਦੁਪੱਟਿਆਂ ਦੀ ਪੈਂਦੀ ਨਹੀਂ, ਤਾਂ ਹੀ ਤੁਹਾਨੂੰ ਹੁਣ ਦਿਖਾਉਂਦੇ ਆ ਬਾਈ ਜੀ। ਗੌਰ ਨਾਲ ਦੇਖ ਲਓ ਵੀਰੋ, ਰੋਜ਼ ਨਹੀਂ ਵੀਡੀਓ ਪੈਂਦੀ ਦੁਪੱਟਿਆਂ ਦੀ, ਇੱਕ ਵਾਰੀ ਉਹ ਪੈਂਦੀ ਹੈ, ਮਹੀਨੇ 20 ਦਿਨਾਂ ਬਾਅਦ ਪਾਉਂਦੇ ਆ, ਫਿਰ ਆਏਂ ਰੋਜ਼ ਵੀ ਔਖਾ ਹੋ ਜਾਂਦਾ ਜੀ। ਆਹ ਦੇਖੋ ਸਾਈਜ਼ ਦੁਪੱਟੇ ਦਾ। ਜਿਹੜੇ ਵੀਰ ਜੀ ਤੁਹਾਨੂੰ ਮੈਂ ਦੁਪੱਟੇ ਦਿਖਾਊਂਗਾ, ਜਦੋਂ ਮਰਜ਼ੀ ਲੈ ਲਓ ਵੀਰ ਜੀ, ਤਿਆਰ ਮਿਲਣਗੇ। ਇਹ ਨਹੀਂ ਹੈ ਵੀ ਅੱਜ ਦਿਖਾਤੇ ਅੱਜ ਹੀ ਮੁੱਕ ਜਾਣਗੇ ਆਪਣੇ ਕੋਲੋਂ। ਜਿੱਦੇ ਤੁਹਾਡੀ ਸਲਾਹ ਉਦੇ ਆ ਜਾਓ, ਦੁਪੱਟੇ ਤੁਹਾਨੂੰ ਬਿਲਕੁਲ ਤਿਆਰ ਮਿਲਣਗੇ, ਸਾਰੇ ਰੰਗ ਸਾਰੇ ਡਿਜ਼ਾਈਨ ਐਵੇਂ ਹੀ ਵਿਕੂ। ਚੈੱਕ ਕਰੋ ਵੀਰ ਜੀ ਦੁਪੱਟਾ। ਇਹ ਨਹੀਂ ਗੱਲ ਹੈਗੀ ਵੀ ਜੇ ਅੱਜ ਦਿਖਾਤੇ ਤਾਂ ਤੜਕੇ ਨੂੰ ਕਹਾਂਗੇ ਬਾਈ ਜੀ ਆਪਣੇ ਕੋਲ ਤਾਂ ਹੈ ਨਹੀਂ। ਜਿੰਨੀ ਤੁਹਾਡੀ ਸਲਾਹ ਉਨੀ ਦੁਪੱਟੇ ਲੈ ਲਓ ਵੀਰ ਜੀ, ਕੋਈ ਆਪਾਂ ਨੂੰ ਹੈ ਨਹੀਂ ਇਹੋ ਜਿਹੀ ਗੱਲ। ਆਹ ਦੇਖੋ ਵੀਰ ਜੀ, ਦੁਪੱਟੇ ਦੇਖੋ, ਕਰੋ ਚੈੱਕ ਵੀਰੇ ਦੁਪੱਟੇ। ਦੇਖੋ ਬਾਈ ਜੀ, ਦੁਪੱਟਾ ਦੇਖੋ ਬਾਈ ਜੀ। ਡਿਜ਼ਾਈਨ ਬਹੁਤ ਜ਼ਿਆਦਾ ਹੁਣ ਕੱਲਾ ਕੱਲਾ ਖੋਲ੍ਹ ਕੇ ਸਾਰਾ ਦਿਖਾ ਨਹੀਂ ਸਕਦੇ, ਬਹੁਤ ਜ਼ਿਆਦਾ ਡਿਜ਼ਾਈਨ ਹੈ। ਇੱਕ ਵੀਰ ਜੀ ਮੈਂ ਤੁਹਾਨੂੰ ਹੋਰ ਗੱਲ ਕਰਦਾ, ਆਪਣੇ ਕੋਲ ਸਮਰਾਟ ਮੰਚਲੀ ਦੇ ਦੁਪੱਟੇ ਆ ਬਾਈ ਜੀ। ਆਹ ਆਉਂਦੇ ਸਮਰਾਟ ਮੰਚਲੀ ਦੇ, ਚੈੱਕ ਕਰ ਲਓ ਵੀਰ ਜੀ। ਆਹ ਦੇਖੋ, ਚੈੱਕ ਕਰੋ ਬਾਈ ਜੀ ਸਮਰਾਟ ਮੰਚਲੀ ਦੇ। ਆਹ ਕਰੋ ਚੈੱਕ ਵੀਰ ਜੀ, ਸਮਰਾਟ ਮੰਚਲੀ ਦੇ। ਦੇਖੋ ਵੀਰ ਜੀ, ਜਿਹੜਾ ਰੇਟ ਵੀਰ ਜੀ ਮੈਂ ਤੁਹਾਨੂੰ ਦੇਊਂਗਾ, ਇਹੋ ਜਿਹਾ ਰੇਟ ਕੋਈ ਦੇ ਨਹੀਂ ਸਕਦਾ ਵੀਰ ਜੀ। ਤੁਸੀਂ ਗੌਰ ਕਰਿਆ ਕਰੋ, ਆਮ ਮੰਚਲੀ ਹੁੰਦੀ ਹੈ ਇੱਕ, ਉਹ ਵੀਰ ਜੀ ਇਹਦੀ ਨਕਲ ਹੈਗੀ, ਉੱਤੇ ਲਿਖਿਆ ਹੁੰਦਾ ਸਮਰਾਟ ਮੰਚਲੀ। ਸਮਰਾਟ ਦੀ ਮੰਚਲੀ ਲਓ ਵੀਰ ਜੀ, ਫੇਰ ਪਤਾ ਲੱਗਦਾ ਵੀ ਓਰੀਜਨਲ ਕਿ ਦੇਸੀ ਹੈ ਇਹ। ਆਹ ਚੈੱਕ ਕਰੋ ਵੀਰ ਜੀ, ਚੈੱਕ ਕਰ ਲਓ। ਆਹ ਦੇਖੋ ਵੀਰ ਜੀ, ਇਹ ਸਮਰਾਟ ਦੀ ਮੰਚਲੀ ਹੈ ਬਾਈ ਜੀ। ਇਹ ਚੈੱਕ ਕਰੋ ਵੀਰ ਜੀ, ਦੁਪੱਟਾ ਦੇਖੋ। ਇਹਦੇ ਵਿੱਚ ਕਿਸੇ ਕਿਸਮ ਦਾ ਕੋਈ ਲਾਂਭਾ ਆ ਜੇ ਵੀਰ ਜੀ, ਬੈਠੇ ਆਪਾਂ, ਰੰਗ ਫਿੱਟ ਜੇ, ਕੁਝ ਵੀ ਹੋ ਜੇ, ਜ਼ਿੰਮੇਵਾਰੀ ਹੈ, ਵਾਪਸੀ ਹੈ ਵੀਰ ਜੀ। ਸਮਰਾਟ ਮੰਚਲੀ ਦੀ ਕੱਲੀ ਦੀ ਪੂਰੀ ਇਹਦੀ ਫੁੱਲ ਵਾਪਸੀ ਹੈ ਇਹਦੀ। ਇਹਦਾ ਰੇਟ ਵੀਰ ਜੀ 100 ਰੁਪਿਆ ਰੇਟ ਹੈ ਕੁੱਲ। ਬਾਈ ਜੀ 150 ਦੀ, 130 ਦੀ, 120 ਦੀ ਵੇਚਦੇ ਆ, ਪਰ Manjinder cloth house ਤੇ ਬਾਈ ਜੀ ਤੁਹਾਨੂੰ 100 ਰੁਪਏ ਦੀ ਮਿਲੂਗੀ। ਜਿੰਨਾ ਮਰਜ਼ੀ ਮਾਲ ਲੈ ਲਓ ਬਾਈ ਜੀ, ਜਿੰਨਾ ਤੁਹਾਡੀ ਸਲਾਹ ਓਨਾ ਮਾਲ ਲੈ ਲਓ, ਓਨਾ ਮਾਲ ਮਿਲੂਗਾ। ਆਹ design ਚੈੱਕ ਕਰੋ ਵੀਰ ਜੀ, design ਦੇਖੋ ਕਿੰਨਾ ਸੋਹਣਾ ਹੈ। ਦੇਖੋ design ਵੀਰ ਜੀ। ਚੈੱਕ ਕਰੋ ਬਾਈ ਜੀ, ਸਮਰਾਟ ਦੀ ਮੰਚਲੀ ਹੈ ਜੀ ਇਹ। Design ਚੈੱਕ ਕਰੋ ਬਾਈ ਜੀ, design ਤਾਂ ਇਹਦੇ 'ਚ ਬਾਈ ਜੀ 200 design ਹੈ ਘੱਟੋ ਘੱਟ ਆਪਣੇ ਕੋਲ, ਕੱਲਾ ਕੱਲਾ ਆਪਾਂ ਦਿਖਾ ਨਹੀਂ ਸਕਦੇ ਵੀਰ ਜੀ। ਆਹ ਚੈੱਕ ਕਰੋ ਸਮਰਾਟ ਦੀ ਮੰਚਲੀ, design ਚੈੱਕ ਕਰੋ ਬਾਈ ਜੀ। ਪੂਰੀ ਗੌਰ ਨਾਲ ਦੇਖਿਆ ਕਰੋ ਵੀਰ ਵੀਡੀਓ ਵੀਰ ਜੀ, ਸ਼ੇਅਰ ਕਰਿਆ ਕਰੋ ਜੱਸ ਕੇ ਬਾਈ ਬਣ ਕੇ, ਸਾਰਿਆਂ ਨੂੰ ਦੱਸਿਆ ਕਰੋ ਵੀ ਆਹ ਰੇਟ ਉੱਥੋਂ ਮਿਲਦਾ ਵੀਰ ਜੀ। ਸ਼ੇਅਰ ਤੇ ਸਬਸਕ੍ਰਾਈਬ ਦਾ ਭੁੱਲਿਆ ਨਾ ਕਰੋ ਬਾਈ ਬਣ ਕੇ। ਮੈਂ ਤੁਹਾਨੂੰ ਤਾਂਹੀਓ ਵਾਰ-ਵਾਰ ਯਾਦ ਕਰਾਉਣਾ ਵੀ ਤੁਹਾਡੇ ਯਾਦ ਰਹੇ ਵੀ ਆਪਾਂ ਸ਼ੇਅਰ ਵੀ ਕਰਨਾ ਇਹਨੂੰ। ਕੱਲੀ ਦੇਖਿਆ ਨਾ ਕਰੋ, ਸ਼ੇਅਰ ਵੀ ਨਾਲ ਕਰਿਆ ਕਰੋ ਬਾਈ ਬਣ ਕੇ। ਇਹ ਤੁਹਾਡਾ ਹੱਕ ਬਣਦਾ ਵੀਰ ਜੀ ਸ਼ੇਅਰ ਕਰਨ ਦਾ, ਸ਼ੇਅਰ ਕਰਿਆ ਕਰੋ ਤਾਂ ਕਿ ਇਹ ਆਪਣੀ ਲੁੱਟ ਬਚ ਸਕੇ। ਦੇਖੋ 100 ਰੁਪਏ ਦਾ ਦੁਪੱਟਾ ਹੈ ਬਾਈ ਜੀ ਦਾ। ਆਹ ਦੇਖੋ, ਇਹਦੇ ਵਿੱਚ ਵੀ ਜੀ design ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕੱਲਾ ਕੱਲਾ, ਹੁਣ ਆਪਾਂ ਕੀ ਦਿਖਾਈਏ, ਬਹੁਤ ਜ਼ਿਆਦਾ design ਹੈ। ਜਿੰਨੇ ਤੁਹਾਡੀ ਸਲਾਹ ਓਨੇ design ਚੱਕ ਲਿਓ, design ਬਹੁਤ ਹੈ ਵੀਰ ਜੀ। ਇੱਕ ਆਪਾਂ ਬਾਈ ਜੀ ਆਹ ਦੇਖੋ ਚੁੰਨੀ, ਇਹਦਾ ਵੀ ਬਹੁਤ ਸੋਹਣੀ ਚੁੰਨੀ ਹੈ। ਹੁਣ ਮੂਹਰੇ ਵੀਰ ਜੀ ਝੋਨੇ ਝਾਨੇ ਲੱਗਣਗੇ, ਗਰਮੀ ਦੀ ਰੁੱਤ ਆ ਗਈ। ਇਹ ਕੁਆਲਿਟੀ ਚੈੱਕ ਕਰੋ ਬਾਈ ਜੀ ਕਿੰਨੀ ਆ, 2.25 ਮੀਟਰ ਦੀ ਚੁੰਨੀ ਆ ਬਾਈ ਜੀ। ਦੇਖੋ ਚੈੱਕ ਕਰ ਲਓ ਸਮਾਰ ਕੇ। ਇਹਦਾ ਰੇਟ ਵੀ ਜੀ 80 ਰੁਪਏ ਰੇਟ ਹੈ। ਕੋਈ ਮਾਈ ਦਾ ਲਾਲ ਦੇਊਗਾ 80 ਰੁਪਏ? ਪਤਾ ਕਰ ਲਿਓ ਬਾਈ ਜੀ ਸਾਰੇ, ਆ ਕਰ ਲਿਓ, ਤਸੱਲੀ ਕਰਿਓ ਬਾਈ ਜੀ ਜਰੂਰ। ਇਹਦਾ ਰੇਟ 80 ਰੁਪਏ ਵੀਰ ਜੀ। ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲੈਸ ਲਾਊਂਗਾ, ਇਹਦੇ ਵਿੱਚੋਂ ਵੀ ਲੈਸ ਲਾਊਂਗਾ ਹਜੇ ਵੀ। ਚੈੱਕ ਕਰੋ ਸਮਾਰ ਕੇ। ਦੇਖੋ ਵੀਰ ਜੀ, ਇਹਦਾ ਰੇਟ 80 ਰੁਪਏ ਹੈ ਜੀ। ਇੱਕ ਤੁਹਾਨੂੰ ਹੋਰ ਦਿਖਾਉਣਾ ਜੀ, ਆਹ ਦੇਖੋ ਬਾਈ, ਕੁਆਲਿਟੀ ਚੈੱਕ ਕਰਿਆ ਕਰੋ ਸਮਾਰ ਕੇ। ਇਹ ਜੋੜਾ ਜੋੜਾ ਵੀਰ ਜੀ ਚੁੰਨੀਆਂ ਦਾ, ਮੈਂ ਤੁਹਾਨੂੰ ਵੈਸੇ ਦਿਖਾ ਰਿਹਾ, ਦੇਖੋ ਚੈੱਕ ਕਰੋ। 2.25 ਮੀਟਰ ਹੈ ਬਾਈ, ਭਾਵੇਂ ਗਜ ਮਾਰ ਲਿਓ, ਚੈੱਕ ਕਰ ਲਓ। 80 ਰੁਪਏ ਰੇਟ ਹੈ ਵੀਰ ਜੀ ਇਹਦਾ, ਦੁਕਾਨਦਾਰ ਨੂੰ ਲੈਸ ਲਾਊਂਗਾ। ਇੱਕ ਵੀਰ ਜੀ ਆਹ ਦੇਖੋ ਚੁੰਨੀ, ਬੁੱਢੀਆਂ ਮਾਵਾਂ ਵਾਸਤੇ ਹੁੰਦੀ ਹੈ। ਇਹਦੇ ਵਿੱਚ ਬਾਈ ਜੀ ਰੰਗ ਆਪਣੇ ਕੋਲੇ ਜਿੰਨੇ ਤੁਸੀਂ ਕਹੋਗੇ ਓਨੇ ਰੰਗ ਮਿਲਣਗੇ ਬਾਈ ਜੀ ਆਪਣੇ ਕੋਲੋਂ। ਇਹ ਚੈੱਕ ਕਰ ਲਓ ਵੀਰ ਜੀ, ਇਹ ਆਹ ਸੀ 2.25 ਮੀਟਰ ਦੀ ਚੁੰਨੀ ਆ ਬਾਈ ਜੀ, ਦੁਪੱਟਾ ਚੈੱਕ ਕਰ ਲਓ। ਇਹਦੇ ਵਿੱਚ ਬਾਈ ਜੀ ਬੁੱਢੀ ਮਾਂ ਵਾਸਤੇ ਆ, ਮਾਵਾਂ ਦਾਦੀਆਂ ਆਪਣੇ ਵਾਸਤੇ 2.25 ਮੀਟਰ ਦਾ ਬਾਈ ਜੀ। ਰੰਗ ਸਾਰੇ ਕਰੀਮ, ਚਿੱਟਾ, ਜਿੰਨਾ ਜਿਹੋ ਜਿਹਾ ਮਰਜ਼ੀ ਰੰਗ ਲੈ ਲਓ। ਇਹਦਾ ਰੇਟ ਵੀ ਵੀਰ ਜੀ 80 ਰੁਪਏ ਰੇਟ ਹੈ ਇਹਦਾ ਰੇਟ ਵੀ।
ਤੇ ਵੀਰ ਜੀ, ਇੱਕ ਆਪਾਂ ਤੁਹਾਨੂੰ ਕਿ ਦੱਸਿਆ, ਪਹਿਲਾਂ ਵੀ ਦੱਸਿਆ, ਆਹ ਦੁਪੱਟਾ ਆਪਾਂ 40 ਰੁਪਈਆਂ ਦਿੰਦੇ ਆ ਵੀਰ ਜੀ, 40 ਦਾ। ਆਮ ਦੁਕਾਨਦਾਰ ਇਹਨੂੰ 45-50 ਰੁਪਏ ਵੇਚਦੇ ਆ, ਪਰ ਆਪਣੀ ਦੁਕਾਨ ਤੇ 40 ਰੁਪਈਆਂ ਦਾ ਦੁਪੱਟਾ ਹੈ। ਜੇ ਕਿਸੇ ਮੇਰੇ ਵੀਰ ਭਰਾ ਨੇ, ਦੁਕਾਨਦਾਰ ਨੇ ਇਕੱਠਾ ਲੈਣਾ ਹੈ, ਕੋਈ ਰੁਪਈਏ ਧੇਲੇ ਦੀ ਹੋਰ ਵੀ ਰਿਆਇਤ ਕੱਢਾਂਗੇ ਇਹਦੇ ਵਿੱਚੋਂ ਬਾਈ ਜੀ। ਆਹ ਚੈੱਕ ਕਰ ਲਓ। ਇਹ ਵੀਰ ਜੀ ਆਪਣੇ ਕੋਲੇ ਆਹ ਮਾਲ ਹੁੰਦਾ ਹੈ, ਇਹ ਗੋਲੀ ਦੁਪੱਟਾ ਵੱਜਦਾ, ਗੋਲੀ ਦੁਪੱਟਾ। ਜਿੰਨਾ ਲੋੜ ਹੈ, 100, 200, 500, ਜਿੰਨੀ ਲੋੜ ਹੈ ਉਨੀ ਮਿਲੂਗੀ। 40 ਰੁਪਏ ਕੱਲਾ ਕੱਲਾ ਪੀਸ ਦੇਊਂਗਾ। ਜੇ ਕਿਸੇ ਮੇਰੇ ਵੀਰ ਭਰਾ ਨੇ, ਦੁਕਾਨਦਾਰ ਨੇ 20-50 ਇਕੱਠੇ ਲੈਣੇ ਹੋਣ ਤਾਂ ਰੁਪਈਏ ਧੇਲੇ ਦੀ ਰਿਆਇਤ ਹੋਰ ਵੀ ਕੱਢੂੰਗਾ। ਕਹਿਣ ਦਾ ਭਾਵ 40 ਰੁਪਏ ਤੋਂ ਲਾ ਕੇ ਵੀਰ ਜੀ ਆਪਣੇ ਕੋਲੇ 180 ਰੁਪਏ ਤੱਕ ਦੁਪੱਟਾ ਪਿਆ ਹੈ। ਉਦੋਂ ਬਾਅਦ ਚਨੂਨ ਦਾ, ਪਿਓਰ ਦਾ, ਮਸਲੀਨ ਦਾ, 2.5 ਮੀਟਰ ਦੀ ਕੱਟ ਹੁੰਦੀ ਹੈ ਵੀਰ ਜੀ ਆਪਣੇ ਕੋਲੇ। ਇੱਕ ਵਾਰੀ ਜ਼ਰੂਰ ਆ ਕੇ ਚੈੱਕ ਕਰੋ ਆਪਣੇ ਕੋਲੇ। Manjinder cloth house ਹੈ। ਜਦੋਂ ਇਧਰੋਂ ਬਾਈ ਜੀ ਅੱਡੇ ਕੰਨੀ ਆਉਣੇ, ਆਪਣਾ ਬੋਰਡ ਲੱਗਿਆ ਹੋਇਆ ਹੈ ਆਪਣਾ ਤੇ ਖੰਭੇ ਦੇ ਬੋਰਡ ਲੱਗਿਆ ਵੱਡਾ ਲੋਹੇ ਦਾ ਬਣਾ ਕੇ ਵੀਰ ਜੀ, ਖੱਟੇ ਅੱਖਰਾਂ ਦੇ, ਖੱਟੇ ਰੰਗ ਦੇ ਵਿੱਚ। ਇੱਕ ਵਾਰੀ ਜ਼ਰੂਰ ਆਓ, ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰੋ, ਜੱਚ ਕੇ ਕਰੋ। ਤੇ ਫੋਨ ਇੱਕ ਵਾਰੀ ਇੱਕ ਤੁਹਾਨੂੰ ਹੋਰ ਦੱਸ ਦਿਆਂ ਵੀਰ ਜੀ, ਇੱਕ ਜਦੋਂ ਵੀ ਵਿਜ਼ਿਟ ਕਰਨਾ ਹੋਵੇ ਦੁਕਾਨ ਤੇ ਫੋਨ ਜ਼ਰੂਰ ਕਰ ਲਿਆ ਕਰੋ। ਕਈ ਵਾਰੀ ਕਿਉਂ ਆਪਣੀ ਜ਼ਿੰਦਗੀ ਦੇ ਰੁਝੇਵੇਂ ਇਹੋ ਜਿਹੇ ਹੁੰਦੇ, ਆਪਾਂ ਨੂੰ ਕਈ ਵਾਰੀ ਕੰਮ ਧੰਦਾ ਹੁੰਦਾ ਹੈ। ਤੇ ਵੀਰ ਜੀ ਜ਼ਰੂਰ ਆ ਸਕਰੀਨ ਤੇ ਆਪਣਾ ਫੋਨ ਚੱਲ ਰਿਹਾ ਹੈ, ਫੋਨ ਜ਼ਰੂਰ ਮਾਰ ਕੇ ਆਇਆ ਕਰੋ। ਇੱਕ ਵੀਰ ਜੀ, ਜੇ ਕਿਸੇ ਨੇ ਪਾਰਸਲ ਬਣਾਉਣਾ ਹੋਵੇ, 5-4 ਹਜ਼ਾਰ ਤੋਂ ਘੱਟ ਵੀਰ ਜੀ ਆਪਾਂ ਬਣਾਉਂਦੇ ਨਹੀਂ ਹੈਗੇ। ਆਪਣਾ ਵੀ ਸਮਾਂ ਨਾ ਖਰਾਬ ਕਰੇ, ਮੇਰਾ ਵੀ ਨਾ ਸਮਾਂ ਖਰਾਬ ਕਰੇ ਵੀਰ ਜੀ। ਹੱਥ ਬੰਨ੍ਹ ਕੇ ਬੇਨਤੀ ਇਹੀ ਹੈ ਵੀ ਜੇ ਕਿਸੇ ਨੇ ਪਾਰਸਲ ਮੰਗਾਉਣਾ ਹੈ, ਘੱਟੋ ਘੱਟ 5000 ਤੋਂ ਘੱਟ ਪਾਰਸਲ ਨਹੀਂ ਵੀਰ ਜੀ ਬਣਾਉਂਦੇ ਆਪਾਂ। ਸੂਟ ਦੋ ਸੂਟ ਦਾ ਤਾਂ ਬਾਈ ਜੀ ਉਹ ਦਿੰਦੇ ਆ, ਜਿਹਨੇ 200 ਵਾਲੀ ਚੀਜ਼ 400 ਚ ਲਾਉਣੀ ਹੋਵੇ, ਉਹ ਬਣਾ ਕੇ ਦਿੰਦੇ ਆ। ਵੀਰ ਜੀ ਆਪਾਂ ਆਪਣਾ ਕੰਮ ਹੀ ਹੋਲਸੇਲ ਦਾ ਹੈ। ਆਪਣਾ 5-10 ਰੁਪਈਆਂ ਤੇ ਕੰਮ ਕਰਦੇ ਆ, 5-10 ਰੁਪਈਆਂ ਦੇ ਫਿਰ ਵੀ ਦੋ ਚਾਰ ਸੂਟ ਦੇ ਸਾਡੇ ਵੱਸੋਂ ਬਾਹਰ ਹੈ ਗੱਲ ਇਹ। ਜੇ ਕਿਸੇ ਨੇ ਪਾਰਸਲ ਬਣਾਉਣਾ ਹੈ ਤਾਂ 4000, 5000 ਦਾ ਬਣਾਵਾਂਗੇ ਤੇ ਸੂਟ ਦੋ ਸੂਟ ਦਾ ਬਣਾਉਂਦੇ ਨਹੀਂ। ਸਬਸਕ੍ਰਾਈਬਰ ਤੇ ਸ਼ੇਅਰ ਬਾਈ ਜੀ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।